ਸਤਿ ਸ਼੍ਰੀ ਅਕਾਲ, ਦਾ ਅਨਮਿਊਟ ਵੇਖ ਰਹੇ ਹੋ ਤੁਸੀਂ, ਮੈਂ ਹਾਂ ਖੁਸ਼ਪ੍ਰੀਤ ਕੌਰ। ਸੜਕ ਸੁਰੱਖਿਆ ਫ਼ੋਰਸ ਨੇ ਭਵਾਨੀਗੜ੍ਹ ਦੇ ਬਾਲਦ ਕੈਂਚੀਆਂ ਦੇ ਪੁਲ ਹੇਠਾਂ ਜ਼ਖਮੀ ਪਏ ਇੱਕ ਵਿਅਕਤੀ ਦੀ ਜਾਨ ਬਚਾਈ ਹੈ। ਦੇਰ ਰਾਤ ਇੱਕ ਵਿਅਕਤੀ ਜ਼ਖਮੀ ਹਾਲਤ 'ਚ ਪਿਆ ਸੀ, ਤਾਂ ਜਦੋਂ ਇੱਕ ਰਾਹੀਗਰ ਨੇ ਉਸ ਨੂੰ ਵੇਖਿਆ ਤਾਂ ਉਹ ਜਾ ਕੇ ਸੜਕ ਸੁਰੱਖਿਆ ਫ਼ੋਰਸ ਨੂੰ ਜਾਣਕਾਰੀ ਦਿੰਦੇ ਨੇ ਕਿ ਪੁਲ ਦੇ ਹੇਠਾਂ ਇੱਕ ਵਿਅਕਤੀ ਜ਼ਖਮੀ ਹਾਲਤ 'ਚ ਪਿਆ, ਤਾਂ ਮੌਕੇ ਤੇ ਸੜਕ ਸੁਰੱਖਿਆ ਫ਼ੋਰਸ ਪਹੁੰਚਦੀ ਹੈ, ਉਸ ਜ਼ਖਮੀ ਵਿਅਕਤੀ ਨੂੰ ਫਸਟ ਏਡ ਦਿੱਤਾ ਜਾਂਦਾ ਤੇ ਫਿਰ ਉਸ ਤੋਂ ਬਾਅਦ ਭਵਾਨੀਗੜ੍ਹ ਦੇ ਨੇੜਲੇ ਹਸਪਤਾਲ ਦੇ ਵਿੱਚ ਭਰਤੀ ਕਰਵਾਇਆ ਗਿਆ, ਜਿੱਥੇ ਉਸ ਦਾ ਇਲਾਜ ਚੱਲ ਰਿਹਾ। ਸਿਰ ਅਤੇ ਬਾਂਹ ਤੇ ਗੰਭੀਰ ਸੱਟਾਂ ਲੱਗੀਆਂ ਸੀ, ਪਰ ਸੜਕ ਸੁਰੱਖਿਆ ਫ਼ੋਰਸ ਨੇ ਮੌਕੇ ਤੇ ਪਹੁੰਚ ਕੇ ਉਸ ਵਿਅਕਤੀ ਦੀ ਜਾਨ ਬਚਾ ਲਈ ਤੇ ਜ਼ਖਮੀ ਵਿਅਕਤੀ ਸਮਾਣੇ ਦਾ ਦੱਸਿਆ ਜਾ ਰਿਹਾ ਹੈ। ਪਿਛਲੇ ਦਿਨੀ ਪੰਜਾਬ ਸਰਕਾਰ ਦੇ ਵੱਲੋਂ ਸੜਕ ਸੁਰੱਖਿਆ ਫ਼ੋਰਸ ਨੂੰ ਇੱਕ ਵਾਰ ਮੁੜ ਤੋਂ ਉਜਾਗਰ ਕੀਤਾ ਗਿਆ ਸੀ, ਲੋਕਾਂ ਨੂੰ ਇੱਕ ਤਰੀਕੇ ਦੇ ਨਾਲ ਜਾਗਰੂਕ ਕੀਤਾ ਗਿਆ ਸੜਕ ਸੜਕ ਸੁਰੱਖਿਆ ਫ਼ੋਰਸ ਪ੍ਰਤੀ ਕਿ ਜੇਕਰ ਜਿੱਥੇ ਕਿਤੇ ਵੀ ਲੋਕਾਂ ਨੂੰ ਲੋੜ ਪੈਂਦੀ ਹੈ, ਉਹ ਸੜਕ ਸੁਰੱਖਿਆ ਫ਼ੋਰਸ ਤੱਕ ਤਾਇਨਾਤ ਰਹਿਣ। ਤੇ ਪੰਜਾਬ ਦੇ ਵਿੱਚ ਵੱਧਦੇ ਸੜਕ ਹਾਦਸਿਆਂ ਨੂੰ ਲੈ ਕੇ ਪੰਜਾਬ ਸਰਕਾਰ ਦੇ ਵੱਲੋਂ ਇਸ ਫ਼ੋਰਸ ਪ੍ਰਤੀ ਲੋਕਾਂ ਨੂੰ ਮੁੜ ਤੋਂ ਜਾਗਰੂਕ ਕੀਤਾ ਗਿਆ ਸੀ। ਸੋ ਬੀਤੀ ਰਾਤ ਸੜਕ ਸੁਰੱਖਿਆ ਫ਼ੋਰਸ ਕਰਕੇ ਇੱਕ ਵਿਅਕਤੀ ਦੀ ਜਾਨ ਬਚੀ ਹੈ। ਕਿਸ ਤਰੀਕੇ ਦੇ ਨਾਲ ਸੜਕ ਸੁਰੱਖਿਆ ਫ਼ੋਰਸ ਨੇ ਪੂਰਾ ਕੰਮ ਕੀਤਾ, ਕਿਸ ਤਰੀਕੇ ਦੇ ਨਾਲ ਉਹ ਜ਼ਖਮੀ ਵਿਅਕਤੀ ਤੱਕ ਪਹੁੰਚੇ ਤੇ ਕਿਵੇਂ ਫਸਟ ਏਡ ਦਿੱਤੀ ਗਈ, ਪੂਰੀ ਗੱਲਬਾਤ ਸੜਕ ਸੁਰੱਖਿਆ ਫ਼ੋਰਸ ਦੇ ਕੋਲੋਂ ਸੁਣਦੇ ਹਾਂ।
ਮੈਂ ਨਾ ਇੱਕ ਸੱਚ ਨਾਲ, ਮੈਂ ਦਿਲੋਂ, ਮੇਰੀ ਤਾਂ ਸਰਵਿਸ ਸਿਰਫ ਅਜੇ ਤਿੰਨ ਸਾਲ ਰਹਿੰਦੀ ਹੈ। ਮੈਂ ਆਹ ਮੁੰਡੇ ਦਾ, ਬਲਵਿੰਦਰ ਦਾ ਰਿਕਾਰਡ ਕਰਦਾ, ਇਹਨੇ ਜਿੰਨੀ ਆਹ ਮੁੰਡੇ ਨੂੰ ਜਿਹੜਾ ਸਾਡੇ ਕੋਲ ਦੀਦੀ ਫਸਟ ਏਡ ਦਿੱਤੀ ਆ, ਇਹ ਇੱਕ ਨਾ ਇੱਕ ਡਾਕਟਰ ਦੀ ਤਰ੍ਹਾਂ ਇਹਨੂੰ ਫਸਟ ਏਡ ਦਿੱਤੀ ਆ। ਇਹਨੇ ਉਹਦੀ ਬਲੀਡਿੰਗ ਰੋਕਣ ਦੀ ਕੀਤੀ ਹੈ। ਇਹਨਾਂ ਬਹੁਤ ਸੋਹਣਾ, ਮੈਂ ਇਹਦੀ ਸ਼ਾਬਾਸ਼ੀ ਦਿੰਦਾ। ਸਾਡੇ ਸਭ ਤੋਂ ਵਧੀਆ ਮੈਂਬਰ ਇਹ ਮੁੰਡਾ, ਬਹੁਤ ਸੋਹਣੀ ਫਸਟ ਏਡ ਦਿੱਤੀ ਆ ਵਿਚਾਰੇ ਨੇ, ਨਾਲ ਦੀ ਨਾਲ ਉਹਦੀ ਬਲੀਡਿੰਗ ਦੀ ਰੋਕਣ ਦੀ ਕੋਸ਼ਿਸ਼ ਕੀਤੀ। ਇਹਨੇ ਆਪ ਖੁਦ ਉਹਦੇ ਪ- ਸਿਰ ਦੇ ਉੱਤੇ ਪੱਟੀ ਲਾਈ, ਇਹਨੇ ਸਿਰ ਉਹਦੇ ਬਾਂਹ ਦੇ ਕੀਤੀ। ਇਹ ਵਿਚਾਰਾ ਇੱਕ ਨਾ ਜਿੰਨਾ ਕੁ ਜੋ ਹੋਇਆ, ਇਹਨੇ ਪਿੱਛੇ ਆਪ ਖੁਦ ਨੂੰ ਵਿਚਾਰੇ ਨੂੰ ਚੱਕ ਕੇ ਪਿੱਛੇ ਬਹਿ ਗਿਆ ਸੀ, ਨਾਲ ਦੀ ਨਾਲ ਹਸਪੀਟਲ 'ਚ ਲੈ ਕੇ ਗਏ। ਸ- ਇਹਦੀ ਮੈਂ ਸ਼ਾਬਾਸ਼ੀ ਦਿੰਦਾ। ਆਹ ਮੁੰਡਾ ਜਿਹੜਾ ਸਾਡਾ ਨਿਆਂ ਭਰਤੀ ਆ, ਹਜੇ ਇੱਕ ਸਾਲ ਮ- ਮੁੰਡੇ ਨੂੰ ਭਰਤੀ ਹੋਇਆ, ਸ਼ਾਬਾਸ਼ ਇਹ ਬੰਦੇ ਦੀ।
ਇਹ ਆਪਣੀ ਜੋ ਮਾਣਯੋਗ ਮੁੱਖ ਮੰਤਰੀ ਸਾਹਿਬ ਦੁਆਰਾ ਇੱਕ ਪੰਜਾਬ ਪੁਲਿਸ ਦਾ ਨਵਾਂ ਵਿੰਗ ਤਿਆਰ ਕੀਤਾ ਗਿਆ, ਸੜਕ ਸੁਰੱਖਿਆ ਫ਼ੋਰਸ, ਜੋ ਕਿ ਸੜਕ 'ਤੇ ਹੋਣ ਵਾਲੇ ਕਿਸੇ ਵੀ ਤਰ੍ਹਾਂ ਦੇ ਐਕਸੀਡੈਂਟ ਨਾਲ ਜਿਹੜੇ ਕੋਈ ਪੇਸ਼ੈਂਟ ਵਗੈਰਾ ਨੇਗੇ, ਉਹਨਾਂ ਦਾ ਉਹਨਾਂ ਦੀ ਮੁੱਢਲੀ ਸਹਾਇਤਾ ਕਰਨੀ ਅਤੇ ਉਹਨਾਂ ਨੂੰ ਸਮੇਂ ਸਿਰ ਹਸਪਤਾਲ ਪਹੁੰਚਾਉਣਾ। ਅੱਜ ਅਸੀਂ ਜੋ ਆਪਣੀ ਡਿਊਟੀ ਪੁਆਇੰਟ 'ਤੇ ਹਾਜ਼ਰ ਸੀਗੇ, ਉੱਥੇ ਸਾਨੂੰ ਹੁਣੀ ਉੱਥੋਂ ਕੋਈ ਪਾਸ ਕੋਈ ਨੇੜਿਓਂ ਦੀ ਲੰਘ ਰਹੇ ਸੀਗੇ, ਉਹਨਾਂ ਨੇ ਸਾਨੂੰ ਆ ਕੇ ਦੱਸਿਆ, ਕਹਿੰਦੇ ਵੀ ਉੱਥੇ ਸੜਕ 'ਤੇ ਨਾ ਇੱਕ ਮੁੰਡਾ ਲਹੂ ਲੁਹਾਨ ਹੋਇਆ ਪਿਆ ਹੈਗਾ, ਵੀ ਉਹਨੂੰ ਤੁਸੀਂ ਜਾ ਕੇ ਮਦਦ ਕਰੋ। ਅਸੀਂ ਆਪਣੀ ਗੱਡੀ ਚੱਕੀ, ਪਿੱਕ ਕਰੀ, ਉਹਨੂੰ ਉੱਥੋਂ ਦੇਖਿਆ ਅਸੀਂ, ਉਹਦਾ ਸਿਰ ਸਿਰ 'ਚੋਂ ਕਾਫੀ ਬਲੀਡਿੰਗ ਹੋ ਰਹੀ ਸੀ, ਲੱਗਦਾ ਜਿਵੇਂ ਸਿਰ ਪਾੜਿਆ ਹੋਵੇ, ਅਤੇ ਇੱਕ ਹੱਥ ਦੇ ਵਿੱਚੋਂ ਕਾਫੀ ਬਲੀਡਿੰਗ ਹੋ ਰਹੀ ਸੀ। ਅਸੀਂ ਜਿੰਨੀ ਕੁ ਸਾਨੂੰ ਜੋ ਮਤਲਬ ਸਿਖਾਇਆ ਗਿਆ ਗਾ, ਅਸੀਂ ਜਿੰਨਾ ਹੋ ਸਕਿਆ ਆਪਣੇ ਵੱਲੋਂ ਉਹਨਾਂ ਨੂੰ ਮੁੱਢਲੀ ਸਹਾਇਤਾ ਦਿੱਤੀ, ਉਹਨਾਂ ਦੀ ਬਲੀਡਿੰਗ ਬੰਦ ਕਰਨ ਦੀ ਕੋਸ਼ਿਸ਼ ਕੀਤੀ ਅਤੇ ਉਹਨਾਂ ਨੂੰ ਸਿਵਲ ਹਸਪੀਟਲ ਭਵਾਨੀਗੜ੍ਹ ਲੈ ਕੇ ਆ ਆ ਗਏ।
ਸਰ, ਕੀ ਨਾਮ ਹੈ ਤੁਹਾਡਾ?
ਇਹ ਮੈਂ A S I Karnail Singh sir.
Karnail ji, ਕੀ ਤੁਹਾਡੀ ਪੋਸਟ ਹੈ, ਕਿੱਥੇ ਤੁਸੀਂ ਖੜਦੇ ਹੋ?
ਮੈਂ ਏ ਐਸ I rank ਦਾ ਹੈਗਾ ਸਰ, ਕਰਨੈਲ ਸਿੰਘ। ਸਾਡਾ ਜਿਹੜਾ ਪੁਆਇੰਟ ਹੈਗਾ ਸਰ, ਸਰ ਫੱਗੂ ਵਾਲਾ ਕੈਂਚੀ ਹੈ ਜਿੱਦਾਂ ਇਹ ਪੁਆਇੰਟ ਹੈਗਾ। ਔਰ ਹੁਣ ਇਹ ਸੂਚਨਾ ਜਿੱਦਾਂ ਮਿਲੀ ਸੀ, ਅਸੀਂ ਫਸਟ ਟਾਈਮ ਸਰ ਪਹੁੰਚੇ ਹਾਂ। ਜੋ ਵੀ ਕਾਰਵਾਈ ਸੀ ਉਹ ਸਾਰੀ ਅਸੀਂ ਕੀਤੀ ਹੈ।
ਮੁੰਡਾ ਹਸਪਤਾਲ ਲਿਆਂਦਾ ਜੀ?
ਸਰ ਬਿਲਕੁਲ ਲੈ ਕੇ ਆਏ ਹਾਂ ਜੀ ਹੁਣ ਤੁਹਾਡੇ ਬਿਲਕੁਲ ਜੀ, ਅਸੀਂ ਪੰਜ ਮਿੰਟ ਦੇ ਵਿੱਚ ਹੀ ਉੱਥੋਂ ਚੱਲ ਕੇ ਸਰ ਇੱਥੇ ਤੱਕ ਪੰਜ ਪੰਜ ਮਿੰਟ ਦਾ ਸਮਾਂ ਕ ਜ਼ਿਆਦਾ ਕਹਿ ਤਾ, ਅਸੀਂ ਪਹੁੰਚ ਗਏ ਹਾਂ ਜੀ।
ਨਾਲ ਦੀ ਨਾਲ।